ਅਫਸਰਾਂ ਨੂੰ ਸਿੱਧੀ ਚਿਤਾਵਨੀ।
ਪਰ ਮੈਂ ਨਾ ਭੁੱਲਣਾ ਨਾ ਮਾਫ ਕਰਨਾ, ਮੈਂ ਆਪ ਮੁਦਈ ਬਣੂੰਗਾ, ਐਸੀ ਸਜ਼ਾ ਦੇਵਾਂਗੇ।
DSP ਸਾਬ੍ਹ, ਤੁਹਾਨੂੰ ਵੀ ਮਿਲੇਗੀ ਸਜ਼ਾ।
ਮਿੱਤਰਾ, ਅੱਜ ਗੱਲ ਯਾਦ ਰੱਖੀਂ, ਤੈਨੂੰ ਉਤਾਰ ਕੇ, ਡਿਸਮਿਸ ਕਰਕੇ, ਤੈਨੂੰ ਜੇਲ੍ਹ 'ਚ ਨਾ ਬੰਦ ਕੀਤਾ ਤਾਂ ਤੂੰ ਰਾਜਾ ਵੜਿੰਗ ਦਾ ਨਾਂ ਬਦਲ।
ਹਿਮਾਇਤ ਕਰਨੀ ਪਵੇਗੀ ਮਹਿੰਗੀ।
ਜਿਹੜੇ ਚੌਂਕ ਦੇ ਵਿੱਚ ਇਹ ਵਾਕਿਆ ਹੋਇਆ, ਉਸ ਚੌਂਕ 'ਚ ਤੁਹਾਨੂੰ ਨਾ ਰੱਸੀ ਨਾਲ ਬੰਨ੍ਹ ਕੇ ਲਿਆ ਕੇ।
ਜੀਰਾ ਫਾਇਰਿੰਗ ਕਾਂਡ, ਇਹ ਤਸਵੀਰਾਂ 1 ਅਕਤੂਬਰ ਦੀਆਂ ਨੇ, ਜਿੱਥੇ ਕਾਂਗਰਸੀ ਆਗੂਆਂ ਤੇ ਆਪ ਵਰਕਰਾਂ ਵਿਚਾਲੇ ਹੱਥੋਂ ਪਾਈ ਹੋ ਗਈ ਸੀ। ਪੁਲਿਸ ਵੱਲੋਂ ਗੋਲੀਆਂ ਚਲਾਉਣ ਦੇ ਇਲਜ਼ਾਮ ਲੱਗੇ ਸਨ। ਉਸ 'ਚ congress ਦੇ ਸਾਬਕਾ ਵਿਧਾਇਕ ਕੁਲਬੀਰ ਜੀਰਾ ਵੀ ਜ਼ਖਮੀ ਹੋਏ ਸਨ। ਹੁਣ ਕਾਂਗਰਸੀ ਸਾਂਸਦ ਤੇ congress ਦੇ ਸਾਬਕਾ ਸਾਂਸਦ ਨੇ ਅਫਸਰਾਂ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਸਾਬਕਾ ਸਾਂਸਦ ਜਸਬੀਰ ਡਿੰਪਾ ਤਾਂ DSP ਨੂੰ ਉਸੇ ਚੌਂਕ 'ਚ ਰੱਸੀ ਨਾਲ ਬੰਨ੍ਹ ਕੇ ਘੜੀਸਣ ਦੀ ਗੱਲ ਕਹਿ ਰਹੇ ਨੇ, ਜਿੱਥੇ ਗੋਲੀਆਂ ਚੱਲੀਆਂ ਸਨ। ਤੇ ਕਾਂਗਰਸੀ ਸਾਂਸਦ ਤੇ ਪੰਜਾਬ congress ਦੇ ਪ੍ਰਧਾਨ ਰਾਜਾ ਵੜਿੰਗ DSP ਨੂੰ ਜੇਲ੍ਹ 'ਚ ਬੰਦ ਕਰਨ ਦੀ ਗੱਲ ਕਹਿ ਰਹੇ ਨੇ।
ਮੈਂ ਤਾਂ DSP ਨੂੰ ਇੱਕ ਗੱਲ ਯਾਦ ਦੱਸ ਦੇਣੀ ਚਾਹੁੰਦਾ ਕਿ 311 ਯਾਦ ਰੱਖੀਂ, ਕੁਲਬੀਰ ਭੁੱਲ ਵੀ ਸਕਦਾ, ਕੁਲਬੀਰ ਮਾਫ ਵੀ ਕਰ ਸਕਦਾ, ਪਰ ਮੈਂ ਨਾ ਭੁੱਲਣਾ ਨਾ ਮਾਫ ਕਰਨਾ, ਮੈਂ ਆਪ ਮੁਦਈ ਬਣੂੰਗਾ, ਐਸੀ ਸਜ਼ਾ ਦੇਵਾਂਗੇ ਜਿਹੜੀ ਇੱਕ ਵਾਰ ਹਰ ਇੱਕ ਵਾਸਤੇ ਇਹ ਇੱਕ ਐਗਜ਼ਾਮਪਲ ਹੋਊਗੀ, ਇੱਕ ਉਹਨੂੰ ਵੇਖ ਕੇ ਡਰਿਆ ਕਰਨਗੇ ਜਿਹੜੇ ਗਲਤ ਕੰਮ ਕਰਨ ਵਾਲੇ। ਮੈਂ ਇਹਨਾਂ ਅਫਸਰਾਂ ਨੂੰ ਕਹਿਣਾ ਚਾਹੁੰਦਾ, ਅਸੀਂ ਇੱਥੇ ਰਹਿਣਾ, ਤੁਸੀਂ ਬਦਲ ਜਾਣਾ, ਪਰ ਇਹ ਜ਼ਰੂਰ ਆ ਜਿੱਥੇ ਵੀ ਬਦਲੋਗੇ ਨਾ, ਜਿਹੜੇ ਚੌਂਕ ਦੇ ਵਿੱਚ ਇਹ ਵਾਕਿਆ ਹੋਇਆ ਉਸ ਚੌਂਕ 'ਚ ਤੁਹਾਨੂੰ ਨਾ ਰੱਸੀ ਨਾਲ ਬੰਨ੍ਹ ਕੇ ਲਿਆ ਕੇ ਉਹ ਤੁਹਾਨੂੰ ਉੱਥੇ ਸਜ਼ਾ ਦੇਵਾਂਗੇ।
ਮੈਂ ਪਹਿਲਾਂ ਤਾਂ ਇਹ DSP ਨੂੰ ਦੱਸ ਦੇਣਾ ਚਾਹੁੰਦਾ, ਲੈ ਮਿੱਤਰਾ, ਅੱਜ ਗੱਲ ਯਾਦ ਰੱਖੀਂ, ਤੈਨੂੰ ਉਤਾਰ ਕੇ, ਡਿਸਮਿਸ ਕਰਕੇ, ਤੈਨੂੰ ਜੇਲ੍ਹ 'ਚ ਨਾ ਬੰਦ ਕੀਤਾ ਤਾਂ ਤੂੰ ਰਾਜਾ ਵੜਿੰਗ ਦਾ ਨਾਂ ਬਦਲ। ਇਹ ਸਾਰਾ ਕੁਝ ਪੁਲਿਸ ਦੀ ਦੇਖ ਰੇਖ ਦੇ ਥੱਲੇ ਹੋ ਰਿਹਾ ਹੈ। ਉੱਥੋਂ ਦੇ aam aadmi party ਦੇ ਲੋਕਾਂ ਦੇ ਨਾਲ ਆਇਆ, ਸਾਡੇ ਬੰਦਿਆਂ ਤੇ ਉਹਨੇ ਗੋਲੀਆਂ ਚਲਾਈਆਂ। ਹੁਣ ਕੋਈ ਕਸਰ ਨਾ ਛੱਡੀਂ, ਇਹਨਾਂ ਨੂੰ ਜ਼ਰੂਰ ਖੁਸ਼ ਕਰਨਾ।
ਕਾਂਗਰਸੀਆਂ ਨੇ DSP ਤੇ aam aadmi party ਨਾਲ ਮਿਲੇ ਹੋਣ ਦੇ ਇਲਜ਼ਾਮ ਲਗਾਏ ਤੇ ਗੋਲੀਆਂ ਵੀ aam aadmi party ਦੇ ਕਹਿਣ ਤੇ ਚਲਾਉਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਖੈਰ, ਇਹ ਤਾਂ ਇਲਜ਼ਾਮ ਨੇ, ਇਲਜ਼ਾਮ ਲੱਗਦੇ ਰਹਿੰਦੇ ਨੇ, ਪਰ ਇਸ ਤਰ੍ਹਾਂ ਧਮਕੀਆਂ, ਉਹ ਵੀ IPS rank ਦੇ ਅਫਸਰ ਨੂੰ, ਉਹ ਵੀ ਇੱਕ ਸਾਬਕਾ ਸਾਂਸਦ ਵੱਲੋਂ ਦੇਣਾ ਜਾਇਜ਼ ਨਹੀਂ।
ਚਲੋ, ਚੁਣਾਵੀ ਮੌਸਮ ਹੈ, ਚੋਣਾਂ ਦੌਰਾਨ ਇਲਜ਼ਾਮ ਤਰਾਸ਼ੀਆਂ ਚੱਲਦੀਆਂ ਰਹਿੰਦੀਆਂ ਨੇ। ਹੁਣ ਸਮਾਂ 5G ਦਾ ਹੈ, ਹੁਣ ਇਲਜ਼ਾਮ ਦੇ ਨਾਲ ਨਾਲ ਧਮਕੀਆਂ ਦਾ ਵੀ ਦੌਰ ਚੱਲ ਰਿਹਾ ਹੈ। ਪਰ ਸਵਾਲ ਇਹੀ ਹੈ ਕਿ ਕੀ ਸਿਆਸੀ ਲੀਡਰ ਸ਼ਬਦੀ ਮਰਿਆਦਾ ਭੁੱਲਦੇ ਜਾ ਰਹੇ ਨੇ? ਸੰਵਿਧਾਨਕ ਅਹੁਦੇ ਤੇ ਬੈਠ ਕੇ ਦੂਜੇ ਸੰਵਿਧਾਨਕ ਅਹੁਦੇਦਾਰਾਂ ਨੂੰ ਅਜਿਹੇ ਬੋਲ ਬੋਲਣੇ ਕਿੰਨੇ ਕੁ ਸਹੀ ਨੇ? Bureau report, PTC news.